ਸ਼ੇਰ ਦੀ ਫੋਟੋ ਵੇਖ ਕੇ ਗਿੱਦੜਾਂ ਦੀਆਂ ਚੀਕਾਂ ਨਿਕਲ ਗਈਆਂ। ਇੱਕ ਸ਼ੇਰ ਤਿੰਨ ਸਾਲ ਦੇ ਬਾਅਦ ਉਹ ਦਿਸ ਰਿਹਾ ਹੈ, ਅਜੇ ਤਾਂ ਪੰਜਾਬ ਦੀ ਧਰਤੀ ਤੇ ਨਹੀਂ ਆਇਆ, ਅਜੇ ਤਾਂ ਉਹਨੇ ਆ ਕੇ ਇੱਥੇ ਕੋਈ ਪ੍ਰੈਸ ਕਾਨਫਰੰਸ ਜਾਂ ਰੈਲੀਆਂ ਨਹੀਂ ਕੀਤੀਆਂ ਉਹਨੇ। ਇਹ ਤਾਂ ਇੱਕ ਅਜੇ ਟ੍ਰੇਲਰ ਹੀ ਹੈ,
ਪਿਕਚਰ ਬਾਕੀ ਹੈ,
ਪਿਕਚਰ ਬਾਕੀ। ਪੰਜਾਬ ਸਰਕਾਰ ਦੀ ਕੱਲ੍ਹ ਦੀ ਤਰਥੱਲੀ ਮੱਚੀ ਪਈ ਹੈ ਕਿ ਇਹ ਆਦਮੀ ਵੀਸੀ ਤੇ ਆ ਕਿਵੇਂ ਗਿਆ, ਵੀਡੀਓ ਕਾਨਫਰੰਸ ਤੇ ਆਇਆ ਕਿਵੇਂ। ਆਮ ਆਦਮੀ ਤੇ ਅਕਾਲੀ ਇਹਨਾਂ ਦੋਨਾਂ ਨੂੰ ਬਾਹਲੀ ਅੱਗ ਲੱਗੀ ਹੋਈ ਹੈ।
ਹੂੰ
ਤਾਂ ਇਹ ਬੋਲਦੇ ਕਿ ਦੇਖੋ ਪਿੱਛੇ ਵੀਆਈਪੀ ਹੈ, ਐਲਸੀਡੀ ਲੱਗੀ ਹੋਈ ਹੈ, ਏਸੀ ਲੱਗਿਆ ਹੋਇਆ ਹੈ।
ਏਸੀ ਲੱਗਿਆ ਹੋਇਆ, ਹੂੰ
ਉਹ ਮਾਰੀ ਮੱਤ ਦਿਓ, ਬੇੜਾ ਗਰਕ ਹੋਇਆ ਆਪਾਂ ਤੁਹਾਡਾ, ਮੋਟੇ ਦਿਮਾਗ ਦਿਓ। ਵੀਡੀਓ ਕਾਨਫਰੰਸ ਰੂਮ ਇੱਕ ਅਲੱਗ ਹੁੰਦਾ ਹੈ।
ਉਹ ਬੈਠ ਕੇ ਥੋੜੀ ਬੈਠ ਕੇ ਕਰੂਗਾ।
ਯਾਰ ਕਮਾਲ ਦੀ ਗੱਲ, ਹੁਣ ਰੂੜੀ ਤੇ ਛੱਡ ਆਉਣ ਨੂੰ ਜਾ ਕੇ ਯਾਰ।
ਸਰਕਾਰ ਦੀ ਬੁਖਲਾਹਟ ਤਾਂ ਮੰਨ ਲਈਏ ਆਪਾਂ, ਵਿਰੋਧੀਆਂ ਦੀ ਬੁਖਲਾਹਟ ਫਿਰ ਕਿਉਂ ਹੋ ਗਈ? ਵਿਰੋਧੀ ਕਿਉਂ ਇਸ ਚੀਜ਼ ਦੇ ਉੱਤੇ ਰੌਲਾ ਪਾਉਣ ਲੱਗ ਪਏ?
ਅਕਾਲੀ ਦਲ ਦੇ ਬੰਦਿਆਂ ਨੂੰ ਤੇ ਰਾਮ ਰਹੀਮ ਦੇ ਚੇਲਿਆਂ ਨੂੰ ਬਰਾਬਰ ਸਮਝਦਾ ਜੀ। ਉਸ ਬੰਦੇ ਤੇ ਹਜ਼ਾਰਾਂ ਐਲੀਗੇਸ਼ਨ ਲੱਗੇ, ਪਰ ਰਾਮ ਰਹੀਮ ਦੇ ਚੇਲਿਆਂ ਨੇ ਰਾਮ ਰਹੀਮ ਨੂੰ ਛੱਡਿਆ ਨਹੀਂ। ਕੱਲ੍ਹ ਨੂੰ ਇਤਿਹਾਸ ਪੜ੍ਹ ਕੇ ਆਪਦੇ ਬੱਚਿਆਂ ਨੂੰ ਕੀ ਸਿਖਾਉਂਗੇ ਕਿ ਮੇਰਾ ਪਿਓ, ਮੇਰਾ ਦਾਦਾ ਉਹਦੇ ਨਾਲ ਰਲਿਆ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਪੋਸ਼ਾਕ ਬਣਵਾ ਕੇ ਮਜ਼ਾਕ ਉਡਾਇਆ ਪੰਜਾਬ ਦੇ ਅੰਦਰ।
ਹੂੰ
ਅਗਰ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਪੰਜਾਬ 'ਚ ਨਹੀਂ ਆਉਂਦਾ ਤੇ ਯਾਦ ਰੱਖਿਆ ਜੇ ਸਿੱਖਾਂ ਦਾ ਖੁਰਾ ਖੋਜ ਮਿਟੇਗਾ। ਸਿੱਖ ਇੱਕ ਮਜ਼ਾਕ ਦੇ ਪਾਤਰ ਬਣਨਗੇ, ਸਿੱਖਾਂ ਨੂੰ ਇਹ ਮਿਹਣੇ ਵਜਨ ਕਰਨਗੇ ਕਿ ਤੁਹਾਡੀ ਕੀ ਔਕਾਤ ਹੈ ਯਾਰ।
ਅੰਮ੍ਰਿਤਪਾਲ ਤੇ ਸਰਕਾਰ ਨੇ ਪੱਖ ਰੱਖਿਆ ਕਿ ਪੰਦਰਾਂ ਜਣਿਆਂ ਦੇ ਕਤਲ ਦੀ ਸਾਜ਼ਿਸ਼ ਕੀਤੀ ਹੈ ਜੇਲ੍ਹ ਦੇ ਵਿੱਚ ਬੈਠ ਕੇ,
ਦੇਖੋ ਇਹ ਗੱਲਾਂ ਤਾਂ ਇੱਕ ਬਣਾਈਆਂ ਗਈਆਂ, ਇਹਦਾ ਜੋ ਮਰਜ਼ੀ ਕਹਿ ਦਿਓ, ਮੈਂ ਤੁਹਾਡੇ ਬਾਰੇ ਕਹਿ ਦੇਣਾ ਤੁਸੀਂ ਦਸ ਬੰਦਿਆਂ ਨੂੰ ਮਾਰਨਾ ਕਿਵੇਂ ਮੰਨਿਆ ਜਾਊਗਾ?
ਪਰ ਹਰੀਨੋ ਕਤਲ ਕੇਸ ਦੇ ਵਿੱਚ ਤਾਂ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਹੈਗਾ।
ਮੈਂ ਕਹਿੰਦਾ ਨਾ ਤੁਹਾਨੂੰ ਇਹਨਾਂ ਗੁੱਸਾ ਲੱਗਦਾ ਕਿ ਉਹਨੇ ਅਜਨਾਲੇ ਥਾਣੇ ਹਮਲਾ ਕੀਤਾ, ਤੁਸੀਂ ਕਹਿੰਦੇ ਹੋ ਅਸੀਂ ਉਹਨੂੰ ਬਾਹਰ ਨਹੀਂ ਆਉਣ ਦੇਣਾ, ਤੇ ਬਹਿਬਲ ਕਲਾਂ ਦੋ ਬੰਦੇ ਮਾਰੇ, ਤੁਸੀਂ ਕੀ ਕਰ ਲਿਆ ਉੱਥੇ?
ਹੂੰ
ਅਗਰ ਕਿਤੇ ਬਾਈ ਚਾਂਸ ਇਹ ਸਰਕਾਰ ਅਕਾਲੀ ਆਉਂਦੇ ਨੇ ਤੇ ਸਾਡੇ ਹਾਲਾਤ ਏਡੇ ਮਾੜੇ ਹੋ ਜਾਣਗੇ ਪੰਜਾਬ ਦੇ ਅੰਦਰ, ਸਮਝ ਲਓ ਪੰਜਾਬ ਦਾ ਮੁੱਖ ਮੰਤਰੀ ਰਾਮ ਰਹੀਮ ਬਣੇਗਾ।
ਤਿੰਨ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਡਿਬਰੂਗੜ੍ਹ ਜੇਲ੍ਹ ਤੋਂ ਕੋਈ ਤਸਵੀਰ ਸਾਹਮਣੇ ਆਈ ਹੋਵੇ। ਡਾਇਰੈਕਟ ਹਾਈ ਕੋਰਟ ਦੇ ਜੱਜਾਂ ਦੇ ਨਾਲ, ਚੀਫ ਜਸਟਿਸ ਹੋਰਾਂ ਦੇ ਨਾਲ ਉਹਨਾਂ ਦੀ ਜਿਹੜੀ ਪੇਸ਼ੀ ਹੋਈ ਆ, ਵਕੀਲਾਂ ਦੀ ਹੜਤਾਲ ਚੱਲ ਰਹੀ ਸੀ ਤੇ ਅੰਮ੍ਰਿਤਪਾਲ ਸਿੰਘ ਨੇ ਆਪਣਾ ਪੱਖ ਰੱਖਿਆ ਗਿਆ ਕਿ ਮੈਂ ਸੰਸਦ 'ਚ ਬੋਲਣਾ ਚਾਹੁੰਦਾ, ਕੋਈ ਵੀ ਮੈਂ ਅਜਿਹਾ ਬਿਆਨ ਨਹੀਂ ਦੇਵਾਂਗਾ ਜਿਸ ਦੇ ਨਾਲ ਪੰਜਾਬ ਦਾ ਮਾਹੌਲ ਵਿਗੜੇ।
ਉਸ ਤੋਂ ਬਾਅਦ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਭਾਜੜਾਂ ਸਰਕਾਰ ਦੇ ਵਿੱਚ ਪੈ ਜਾਂਦੀਆਂ ਨੇ। ਪੂਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਰਹਿਣਗੇ। ਖਾਰਾ ਸਾਹਿਬ, HR Punjab ਤੇ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨੂੰ ਇੱਕ ਫੋਟੋ ਕਰਕੇ ਕਿਉਂ ਭਾਜੜਾਂ ਪੈ ਗਈਆਂ ਜੀ?
ਦੇਖੋ, ਮੈਂ ਅੱਗੇ ਵੀ ਇੱਕ ਚੈਨਲ ਤੇ ਕਿਹਾ ਹੈ, ਸ਼ੇਰ ਦੀ ਫੋਟੋ ਵੇਖ ਕੇ ਗਿੱਦੜਾਂ ਦੀਆਂ ਚੀਕਾਂ ਨਿਕਲ ਗਈਆਂ। ਇੱਕ ਸ਼ੇਰ ਤਿੰਨ ਸਾਲ ਦੇ ਬਾਅਦ ਉਹ ਦਿਸ ਰਿਹਾ ਹੈ, ਅਜੇ ਤਾਂ ਪੰਜਾਬ ਦੀ ਧਰਤੀ ਤੇ ਨਹੀਂ ਆਇਆ, ਅਜੇ ਤਾਂ ਉਹਨੇ ਆ ਕੇ ਇੱਥੇ ਕੋਈ ਪ੍ਰੈਸ ਕਾਨਫਰੰਸ ਜਾਂ ਰੈਲੀਆਂ ਨਹੀਂ ਕੀਤੀਆਂ ਉਹਨੇ। ਤੁਸੀਂ ਮੈਥੋਂ ਦਸ ਦਿਨ ਉਸ ਆਦਮੀ ਨੂੰ ਬਾਹਰ ਲੈ ਤੇ ਪ੍ਰੈਸ ਕਾਨਫਰੰਸ ਤੇ ਰੈਲੀਆਂ ਕਰਾ ਦਿਓ, ਤੇ ਗਿਆਰ੍ਹਵੇਂ ਦਿਨ ਪੰਜਾਬ ਦੇ ਜਿਹੜੇ ਹਾਲਾਤ ਤੇ ਪੰਜਾਬ ਦੇ ਇਲੈਕਸ਼ਨ ਕਰਾ ਦਿਓ, ਸਰਕਾਰ ਪਤਾ ਲੱਗ ਜੂ ਕਿਹਦੇ ਕਹਿਣ ਤੇ ਤੇ ਕਿਵੇਂ ਬਣਦੀ।
ਹੂੰ ਹੂੰ
ਇਹ ਤਾਂ ਇੱਕ ਅਜੇ ਟ੍ਰੇਲਰ ਹੀ ਹੈ,
ਪਿਕਚਰ ਬਾਕੀ ਹੈ।
ਪਿਕਚਰ ਬਾਕੀ ਹੈ। ਕੱਲ ਕੀ ਹੋਇਆ ਮੈਨੂੰ ਇਮਾਨ ਨੇ ਦੱਸਿਆ, ਉਹ ਕਹਿੰਦਾ ਕਿ ਹਾਈ ਕੋਰਟ ਦੇ ਵਿੱਚ ਸਟ੍ਰਾਈਕ ਚੱਲਦੀ ਸੀ, ਉਹ ਪ੍ਰੈਜ਼ੀਡੈਂਟ ਨੂੰ ਮਿਲਿਆ, ਰਿਕੁਐਸਟ ਕੀਤੀ ਕਿ ਉੱਨੀ ਤਰੀਕ ਤੱਕ ਲਾਸਟ ਹੈ, ਸੈਸ਼ਨ ਦਾ ਟਾਈਮ ਖਤਮ ਹੋ ਗਿਆ।
ਹੂੰ ਜੀ। ਹੂੰ
ਉੱਥੇ ਐਡਵੋਕੇਟ ਦੀ ਕੋਈ ਪ੍ਰੋਬਲਮ ਸੀ, ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਗੱਲ ਕਰੋ ਅੱਗੇ ਜਾ ਕੇ। ਤਾਂ ਇਮਾਨ ਨੇ ਜਿਹੜੀ ਵੀਸੀ ਤੇ ਰਿਕੁਐਸਟ ਕੀਤੀ, ਉਹ ਕਾਨਫਰੰਸ ਜਿਹੜੀ ਸੌਰੀ ਜਿਹੜੀ ਕੰਸੀਡਰੇਸ਼ਨ ਸੀ, ਬਹਿਸ ਸੀ, ਉਹ ਵੀਡੀਓ ਕਾਨਫਰੰਸ ਤੇ ਚੀਫ ਜਸਟਿਸ ਤੇ ਇੱਕ ਨਾਲ ਜੱਜ ਸਾਹਿਬ ਹੋਰ ਸੀ, ਉਹਨਾਂ ਨਾਲ ਹੋ ਗਈ।
ਹੂੰ ਹੂੰ
ਤਾਂ ਭਾਈ ਅੰਮ੍ਰਿਤਪਾਲ ਨੇ ਬੜੇ ਵਧੀਆ ਪੁਆਇੰਟ ਦੱਸੇ। ਉਹਨਾਂ ਨੇ ਪੁੱਛਿਆ ਕੀ ਕਹਿਣਾ ਚਾਹਣਾ ਹੈ। ਉਹਨਾਂ ਨੇ ਦੋ ਤਿੰਨ ਪੁਆਇੰਟ ਜਿਹੜੇ ਹੈਗੇ ਸੀ ਆਪਦੇ ਏਰੀਏ ਦੇ ਨਸ਼ੇ ਬਾਰੇ, ਹੜ੍ਹਾਂ ਦੇ ਬਾਰੇ, ਜਾਂ ਇੱਕ ਅੱਧਾ ਜੋ ਆਪਦਾ ਫੰਡ ਰਿਲੀਜ਼ ਨਹੀਂ ਹੋਇਆ ਉਸ ਬਾਰੇ ਸੀ।
ਹੂੰ
ਤਾਂ ਉਹ ਕਹਿ ਦਿੱਤਾ ਗਿਆ ਕਿ ਮੈਂ ਤਾਂ ਇਹਨਾਂ ਪੁਆਇੰਟ ਦੇ ਉੱਪਰ ਹੀ ਪਾਰਲੀਮੈਂਟ ਦੇ ਸੈਸ਼ਨ 'ਚ ਬੋਲਣਾ ਹੈ।
ਹੂੰ
ਤਾਂ ਹੁਣ ਕੀ ਹੋਇਆ, ਦੂਸਰੀ ਸਟੇਟ ਤੇ ਦੂਸਰੀ ਸਾਈਡ ਤੇ ਸਟੇਟ ਪੇਸ਼ ਨਹੀਂ ਹੋਈ, ਉਹ ਕੱਲ੍ਹ ਤੋਂ ਅੱਜ ਰੱਖਿਆ ਗਿਆ।
ਹੂੰ
ਤਾਂ ਇਮਾਨ ਨੇ ਡੀਸੀ ਅੰਮ੍ਰਿਤਸਰ ਨੂੰ ਮੋਬਾਈਲ ਲਾਇਆ, ਉਹਨੂੰ ਮੋਬਾਈਲ ਲੈ ਲਿਆ। ਮੋਬਾਈਲ ਚੁੱਕਣ ਤੋਂ ਬਾਅਦ ਇਮਾਨ ਕਹਿੰਦਾ ਵੀ ਸਾਡੇ ਵੱਲੋਂ ਤਾਂ ਭਾਈ ਅੰਮ੍ਰਿਤਪਾਲ ਨੇ ਡਾਇਰੈਕਟ ਬਹਿਸ ਕਰਤੀ ਹੈ, ਤੁਸੀਂ ਆਪਦਾ ਪੱਖ ਪੇਸ਼ ਕਰੋ।
ਜੀ,
ਕਾਰਨ ਕੀ, ਜੇ ਵਕੀਲ ਸਟ੍ਰਾਈਕ ਤੇ ਨੇ ਤਾਂ ਤੁਸੀਂ ਵੀਸੀ ਦੇ ਰਾਹੀਂ, ਵੀਡੀਓ ਕਾਨਫਰੰਸ ਰਾਹੀਂ ਆਪਦੇ ਪੁਆਇੰਟ ਦੱਸੋ।
ਹੂੰ
ਤਾਂ ਉਸ ਤੋਂ ਬਾਅਦ ਡੀਸੀ ਅੰਮ੍ਰਿਤਸਰ ਨੇ ਉਹ ਮੋਬਾਈਲ ਚੁੱਕਿਆ ਹੀ ਨਹੀਂ।
ਅੱਛਾ।
ਫਿਰ ਉਸ ਤੋਂ ਬਾਅਦ ਇਮਾਨ ਕਹਿੰਦਾ ਮੈਂ ਹੋਮ ਸੈਕਟਰੀ ਨੂੰ ਮੋਬਾਈਲ ਲਾਇਆ, ਉਹਨੂੰ ਪਤਾ ਸੀ ਉਹਨੇ ਮੋਬਾਈਲ ਨਹੀਂ ਚੁੱਕਿਆ, ਉਹਨੂੰ ਮੈਸੇਜ ਭੇਜਿਆ, ਉਹਨੇ ਮੈਸੇਜ ਦੇਖ ਕੇ ਫੇਰ ਨਹੀਂ ਅੱਗੇ ਕੰਮ ਕੀਤਾ ਉਹਨੇ, ਤਾਂ ਉਹ ਜਿਹੜੇ ਸੀ ਸੇਵ ਕਰ ਲਏ।
ਹੂੰ ਹੂੰ
ਫਿਰ ਡਿਬਰੂਗੜ੍ਹ ਜੇਲ੍ਹ ਆਏ, ਜੇਲ੍ਹ ਆਇਆ ਮੋਬਾਈਲ, ਤਾਂ ਉੱਥੋਂ ਇਹ ਪਤਾ ਲੱਗਿਆ ਡਿਬਰੂਗੜ੍ਹ ਜੇਲ੍ਹ ਦਾ ਕਿ ਉੱਥੇ ਸਾਰੇ ਜਿੰਨੇ ਉੱਥੋਂ ਦੇ EMPLOYEE ਸੀ ਸਾਰੇ ਜੇਲ੍ਹ ਛੱਡ ਕੇ ਬਾਹਰ ਚਲੇ ਗਏ।
ਹੂੰ ਜੀ। ਕਿਉਂ?
ਕਾਰਨ ਕੀ ਸੀ? ਪੰਜਾਬ ਸਰਕਾਰ ਦੀ ਘੁਰਕੀ।
ਅੱਛਾ।
ਪੰਜਾਬ ਸਰਕਾਰ ਦੀ ਕੱਲ੍ਹ ਦੀ ਤਰਥੱਲੀ ਮੱਚੀ ਪਈ ਹੈ ਕਿ ਇਹ ਆਦਮੀ ਵੀਸੀ ਤੇ ਆ ਕਿਵੇਂ ਗਿਆ, ਵੀਡੀਓ ਕਾਨਫਰੰਸ ਤੇ ਆਇਆ ਕਿਵੇਂ। ਕਾਰਨ ਕੀ ਸੀ, ਉਹਨਾਂ ਨੂੰ ਪਤਾ ਨਹੀਂ ਸੀ।
ਹੂੰ।
ਅੱਜ ਕੱਲ ਰਾਜਦੀਪ ਜੀ, ਲੋਕਾਂ ਨੂੰ ਇਹਨਾਂ ਨੂੰ ਪਤਾ ਨਹੀਂ ਹੁੰਦਾ। ਹੁਣ ਪੰਜਾਬ ਦੇ ਅੰਦਰ ਤਕਰੀਬਨ ਜਿਹੜੀਆਂ ਸੀ ਨੜਿਨਵੇਂ ਪਰਸੈਂਟ ਜਿਹੜੀ ਪੇਸ਼ੀ ਹੈ ਉਹ ਕੋਰਟ ਦੇ ਵਿੱਚ ਆਉਣੋਂ ਬੰਦ ਕਰਤੀ।
ਅੱਛਾ ਜੀ।
ਜੇਲ੍ਹਾਂ ਦੇ ਵਿੱਚੋਂ ਡਾਇਰੈਕਟ ਵੀਡੀਓ ਕਾਨਫਰੰਸ ਜਿਹੜੀ ਹੈ ਮੁਲਜ਼ਮਾਂ ਦੀ ਕੋਰਟ 'ਚ ਹੁੰਦੀ ਹੈ।
ਹੂੰ।
ਉਹ ਆਪਦੇ ਐਡਵੋਕੇਟ ਨਾਲ ਗੱਲ ਕਰ ਸਕਦੇ ਨੇ, ਜੱਜ ਸਾਹਿਬ ਨਾਲ ਗੱਲ ਕਰ ਸਕਦੇ ਨੇ, ਆਪਦੀ ਬਹਿਸ ਸੁਣ ਸਕਦੇ ਨੇ।
ਜੀ।
ਕਿਉਂਕਿ ਪਿੱਛੇ ਜੇ ਮਰਡਰ ਬਹੁਤ ਹੋਣ ਲੱਗ ਗਏ ਸੀ, ਹਮਲੇ ਹੋਣ ਲੱਗ ਗਏ, ਤਾਂ ਉਹ ਜਿਹੜਾ ਹੈ ਕੋਰਟਾਂ ਦੇ ਵਿੱਚ ਜਿਹੜੀ ਆ ਉਹ ਡਾਇਰੈਕਟ ਅਪੀਅਰੈਂਸ, ਫਿਜ਼ੀਕਲ ਅਪੀਅਰੈਂਸ ਉਹ ਬੰਦ ਹੋ ਗਈ।
ਹੂੰ। ਠੀਕ ਹੈ।
ਤਾਂ ਉਹ ਇੱਕ ਬੜਾ ਛੋਟਾ ਜਿਹਾ ਪੁਆਇੰਟ ਹੈ, ਕੋਈ ਵੱਡਾ ਪੁਆਇੰਟ ਨਹੀਂ ਹੈ।
ਹੂੰ।
ਤਾਂ ਉਹ ਕੱਲ੍ਹ ਮੈਂ ਤੁਹਾਨੂੰ ਦੱਸਣਾ, ਕਈ ਆਦਮੀ ਜਿਵੇਂ ਆਮ ਆਦਮੀ ਤੇ ਅਕਾਲੀ, ਇਹਨਾਂ ਦੋਨਾਂ ਨੂੰ ਬਾਹਲੀ ਅੱਗ ਲੱਗੀ ਹੋਈ ਹੈ।
ਹੂੰ।
ਤਾਂ ਇਹ ਬੋਲਦੇ ਕਿ ਦੇਖੋ ਪਿੱਛੇ ਵੀਆਈਪੀ ਹੈ, ਐਲਸੀਡੀ ਲੱਗੀ ਹੋਈ ਹੈ, ਏਸੀ ਲੱਗਿਆ ਹੋਇਆ ਹੈ।
ਏਸੀ ਲੱਗਿਆ ਹੋਇਆ, ਹੂੰ।
ਉਹ ਮਾਰੀ ਮੱਤ ਦਿਓ, ਬੇੜਾ ਗਰਕ ਹੋਇਆ ਆਪਾਂ ਤੁਹਾਡਾ, ਮੋਟੇ ਦਿਮਾਗ ਦਿਓ। ਵੀਡੀਓ ਕਾਨਫਰੰਸ ਰੂਮ ਇੱਕ ਅਲੱਗ ਹੁੰਦਾ ਹੈ।
ਹੂੰ।
ਹੁਣ ਕੀ ਸਮਝਾਵੇ
ਉਹ ਬੈਠ ਕੇ ਥੋੜੀ ਬੈਠ ਕੇ ਕਰੂਗਾ।
ਯਾਰ, ਕਮਾਲ ਦੀ ਗੱਲ। ਹੁਣ ਰੂੜੀ ਤੇ ਛੱਡ ਆਉਣ ਉਹਨੂੰ ਜਾ ਕੇ ਯਾਰ, ਉਹਨੂੰ ਕਿਤੇ ਟਿੱਬੇ ਤੇ ਬਹਾ ਕੇ ਆਉਣ।
ਹੂੰ। ਹੂੰ।
ਜਦੋਂ ਜੇਲ੍ਹ ਦੇ ਅੰਦਰ ਇੱਕ ਵੀਸੀ ਕਾਨਫਰੰਸ ਹਾਲ ਹੈ, ਵੀਡੀਓ ਕਾਨਫਰੰਸ ਹਾਲ ਹੈ, ਜਿੱਥੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹਰ ਜਿਹੜਾ ਕੈਦੀ ਹੈ ਸ਼ਾਇਦ ਉਹਨੂੰ ਉੱਥੇ ਵੀ ਵੀਸੀ ਰਾਹੀਂ ਕੋਰਟ ਦੇ ਵਿੱਚ ਪੇਸ਼ ਕਰਦੇ ਹੋਣ।
ਜੀ।
ਤਾਂ ਇੱਕ ਰੂਮ ਬਣਿਆ ਹੁੰਦਾ ਕਿਸੇ ਦੇ ਅੰਦਰ। ਤੁਸੀਂ ਜੇ ਕੋਰਟਾਂ 'ਚ ਦੇਖੋਗੇ ਤਾਂ ਕਈ ਜੇਲ੍ਹਾਂ ਦੇ ਵਿੱਚ ਪਿੱਛੇ ਵਰਕ ਬਹੁਤ ਦਿਆ ਹੋਇਆ ਹੈ, ਕਈਆਂ 'ਚ ਏਸੀ ਨੇ, ਕਈਆਂ ਦੇ ਵਿੱਚ ਕਾਮਨ ਦੀਵਾਰ ਹੈ। ਤਾਂ ਉਹ ਕੰਧਾਂ ਵੇਖ ਕੇ ਇਹ ਅੰਦਾਜ਼ਾ ਲਾ ਲੈਂਦੇ ਨੇ ਕਿ ਉਹ ਇੱਕ ਵੀਡੀਓ ਕਾਨਫਰੰਸ ਰੂਮ ਹੈ, ਭਾਈ ਅੰਮ੍ਰਿਤਪਾਲ ਦਾ ਕਮਰਾ ਨਹੀਂ ਉਹ।
ਹੂੰ। ਹੂੰ। ਹੂੰ।
ਹੁਣ ਦੱਸੋ ਤੁਸੀਂ ਮੈਨੂੰ, ਸਾਰਾ ਸਿਸਟਮ ਪੱਟ ਕੇ ਉਸ ਬੰਦੇ ਦੇ ਕਮਰੇ 'ਚ ਲੈ ਕੇ ਜਾਣਗੇ ਉਹ?
ਹੂੰ। ਪਰ ਸਰਕਾਰ ਦਾ ਤਾਂ ਚਲੋ ਮੰਨਿਆ ਖਾਰਾ ਸਾਹਿਬ ਵੀ ਸਰਕਾਰ ਦੀ ਬੁਖਲਾਹਟ ਤਾਂ ਮੰਨ ਲਈਏ ਆਪਾਂ, ਵਿਰੋਧੀਆਂ ਦੀ ਬੁਖਲਾਹਟ ਫਿਰ ਕਿਉਂ ਹੋ ਗਈ?
ਤੇ
ਵਿਰੋਧੀ ਕਿਉਂ ਇਸ ਚੀਜ਼ ਦੇ ਉੱਤੇ ਰੌਲਾ ਪਾਉਣ ਲੱਗ ਗਏ?
ਵਿਰੋਧੀਆਂ ਨੂੰ ਪ੍ਰੋਬਲਮ ਕੀ ਹੈ? ਕਾਂਗਰਸ ਹੈ ਜਿਹੜੀ ਉਹ ਬੈਕਫੁੱਟ ਤੇ ਹੈ, ਅਕਾਲੀ ਘਬਰਾਹਟ ਦੇ ਵਿੱਚ ਹੈ, ਅਕਾਲੀਆਂ ਨੂੰ ਟੱਕਰ ਦੇਣ ਵਾਲਾ ਭਾਈ ਅੰਮ੍ਰਿਤਪਾਲ ਹੈ।
ਹੂੰ। ਹੂੰ।
ਕਿਉਂਕਿ ਦੇਖੋ ਪਿੰਡ ਦੇ ਅੰਦਰੋਂ ਜਾਂਦਾ ਹੈ ਤਾਂ ਉੱਥੇ ਕੁਐਸਚਨ ਪੈਦਾ ਹੋਣਾ ਹੈ ਪਿੰਡਾਂ ਦੇ ਅੰਦਰ ਕਿ ਆਪਾਂ ਗੁਰਦੁਆਰੇ ਜਾਂਦੇ ਤੇ ਕਿਉਂ ਜਾਂਦੇ, ਆਪਾਂ ਗੁਰੂ ਘਰ ਅਰਦਾਸ ਕਰਦੇ ਤੇ ਕਿਉਂ ਕਰਦੇ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਲਈ ਫਤਿਹਗੜ੍ਹ ਸਾਹਿਬ ਜਾਂਦੇ ਤੇ ਕਿਉਂ ਜਾਂਦੇ ਆ, ਆਪਣੀ ਨਿਗਾਹ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਰੈਕਟਰ ਕੀ ਹੈ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਨ ਵਾਲੇ, ਉਸ ਸਾਧ ਦੀ ਸਪੋਰਟ ਕਰਨ ਵਾਲਾ ਲੀਡਰ, ਉਹਨੂੰ ਪਿੰਡਾਂ ਵਾਲੇ ਵੋਟ ਪਾਉਣਗੇ ਤੇ ਪਿੰਡਾਂ ਵਾਲੇ ਕਿੱਡੇ ਸ਼ਰਮਸਾਰ ਹੋਣਗੇ। ਉਹਨਾਂ ਦਾ ਮਨ ਨਾ ਰੋਵੇਗਾ ਅੱਜ ਅੱਜ ਰੋਂਦੇ ਨਾ ਹੋਣਗੇ ਕਿ ਯਾਰ ਅਸੀਂ ਇੱਕ ਡੇਰਾ ਪ੍ਰੇਮੀ ਦੇ ਬਰਾਬਰ ਸਾਡਾ ਸਟੇਟਸ ਬਣ ਗਿਆ।
ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੀ ਆਪਣੀ ਬੇਅਦਬੀ ਕਰਨ ਵਾਲੇ ਬੰਦਿਆਂ ਦੇ ਨਾਲ ਖਲੋਗੇ। ਹੁਣ ਉੱਥੇ ਉਹਨਾਂ ਨੂੰ ਇੱਕ ਬੰਦਾ ਚਾਹੀਦਾ ਹੈ, ਉਹ ਕੌਣ ਚਾਹੀਦਾ ਹੈ?
ਹੂੰ
ਅਸਲੀ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਚਾਹੀਦਾ ਹੈ।
ਪਰ ਤੁਹਾਡੀ ਇਸ ਗੱਲ ਦੇ ਹੋਇਆ ਉਲਟਾ ਖਾਰਾ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਅਕਾਲੀ ਦਲ ਉੱਭਰ ਕੇ ਸਾਹਮਣੇ ਆਇਆ ਹੈਗਾ।
ਆਹੀ ਤਾਂ ਮੈਂ ਕਹਿ ਰਿਹਾ ਨਾ ਜੀ, ਤੁਸੀਂ ਮੇਰੀ ਵਰਡਿੰਗ ਨਹੀਂ ਸਮਝੇ।
ਹੂੰ
ਵਰਡਿੰਗ ਉਹਨਾਂ ਲੋਕਾਂ ਲਈ ਹੈ ਕਿ ਜਿਹੜੇ ਕਹਿੰਦੇ ਨੇ ਜੀ ਅਸੀਂ ਤਾਂ ਇਸ ਤਰ੍ਹਾਂ ਪੱਗਾਂ ਬੰਨੀਆਂ ਨੇ ਤੇ ਇਸ ਤਰ੍ਹਾਂ ਸਾਡੀਆਂ ਸ਼ਕਲਾਂ ਨੇ।
ਮਤਲਬ ਤੁਸੀਂ ਇਹ ਕਹਿੰਦੇ ਵੀ ਜਿਹੜੇ ਅੱਜ ਵੀ ਉਹਨਾਂ ਨੂੰ ਵੋਟਾਂ ਪਾ ਰਹੇ ਆ।
ਦੇਖੋ, ਮੈਂ ਅਕਾਲੀ ਦਲ ਦੇ ਬੰਦਿਆਂ ਨੂੰ ਤੇ ਰਾਮ ਰਹੀਮ ਦੇ ਚੇਲਿਆਂ ਨੂੰ ਬਰਾਬਰ ਸਮਝਦਾ ਜੀ। ਉਸ ਬੰਦੇ ਤੇ ਹਜ਼ਾਰਾਂ ਐਲੀਗੇਸ਼ਨ ਲੱਗੇ, ਪਰ ਰਾਮ ਰਹੀਮ ਦੇ ਚੇਲਿਆਂ ਨੇ ਰਾਮ ਰਹੀਮ ਨੂੰ ਛੱਡਿਆ ਨਹੀਂ, ਉਹਨੂੰ ਸਜ਼ਾ ਵੀ ਹੋ ਗਈ।
ਹੂੰ ਹੂੰ ਹੂੰ
ਇਹੀ ਹਾਲ ਇੱਧਰ ਹੈ, ਇਹੀ ਹਾਲ ਜਿਹੜੇ ਮੋਦੀ ਦੇ ਚੇਲੇ ਨੇ, ਸਾਰਾ ਇੰਡੀਆ ਬਰਬਾਦ ਹੋ ਗਿਆ, ਪਰ ਉਹਨਾਂ ਨੇ ਇੱਕ ਹਿੰਦੂ ਰਾਸ਼ਟਰ ਦਾ ਨਾਂ ਲੈ ਕੇ ਉਹਨੂੰ ਹੀ ਅੱਗੇ ਰੱਖਿਆ।
ਹੂੰ ਹੂੰ
ਕੁਝ ਆਦਮੀ ਜਿਹੜੇ ਨੇ ਉਹ ਇਸ ਬੁੱਧੀ ਦੇ ਮਾਲਕ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਫਤਿਹਗੜ੍ਹ ਸਾਹਿਬ ਜਾਣ ਦਾ ਕੀ ਫਾਇਦਾ ਹੈ।
ਹੂੰ
ਇੱਕ ਇਲੈਕਸ਼ਨ, ਇੱਕ ਸਟੇਟਸ ਜਿਹੜਾ ਸਦਾ ਰਹਿਣਾ ਨਹੀਂ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਨ ਦਾ ਕੀ ਫਾਇਦਾ ਹੋਇਆ?
ਹੂੰ
ਫਿਰ ਕੱਲ ਨੂੰ ਇਤਿਹਾਸ ਪੜ੍ਹ ਕੇ ਆਪਦੇ ਬੱਚਿਆਂ ਨੂੰ ਕੀ ਸਿਖਾਓਗੇ ਕਿ ਮੇਰਾ ਪਿਓ, ਮੇਰਾ ਦਾਦਾ ਉਹਦੇ ਨਾਲ ਰਲਿਆ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਪੋਸ਼ਾਕ ਬਣਵਾ ਕੇ ਮਜ਼ਾਕ ਉਡਾਇਆ ਪੰਜਾਬ ਦੇ ਅੰਦਰ।
ਹੂੰ ਹੂੰ
ਮਹਾਰਾਜ ਤਿੰਨ ਸੌ ਸਾਲ ਦੇ ਅੰਦਰ ਕਿਸੇ ਆਦਮੀ ਦੀ ਜੁਰਤ ਨਹੀਂ ਪਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰ ਜੇ। ਗਾਂਧੀ ਇੱਕ ਵਾਰ ਬੋਲਿਆ ਸੀ, ਮੂੰਹ ਤੇ ਚਪੇੜ ਮਾਰੀ ਸੀ।
ਹੂੰ
ਕਿਸੇ ਦੀ ਹਿੰਮਤ ਨਹੀਂ ਪਈ ਚਾਰ ਸੌ ਤਿੰਨ ਸੌ ਸਾਲ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਹੋਵੇ ਤੇ ਸਾਧ ਦੀ ਇੱਜ਼ਤ ਹੋਵੇ ਪੰਜਾਬ ਦੇ ਅੰਦਰ।
ਹੂੰ
ਇਹ ਉਹਨਾਂ ਦੀਆਂ ਫੋਟੋ ਨੇ ਜਿਹੜੀਆਂ ਉਹ ਕੀ ਕੱਲ ਨੂੰ ਦੱਸਣਗੀਆਂ?
ਹੂੰ
ਮੇਰਾ ਪਿਓ, ਮੇਰਾ ਦਾਦਾ ਉਸ ਦਿਨ ਨੱਚਿਆ ਸੀ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਉਡਾਇਆ ਪੰਜਾਬ ਦੇ ਅੰਦਰ, ਅਸੀਂ ਉਸ ਦਿਨ ਖੁਸ਼ੀ ਸੀ ਸਾਨੂੰ। ਤਾਂ ਮੈਂ ਕਹਿੰਦਾ ਅਕਾਲੀ ਦਲ ਵਾਰਸ ਪੰਜਾਬ ਬਹੁਤ ਜ਼ਰੂਰੀ ਹੈ ਪੰਜਾਬ ਦੇ ਅੰਦਰ। ਅਗਰ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਪੰਜਾਬ 'ਚ ਨਹੀਂ ਆਉਂਦਾ ਤੇ ਯਾਦ ਰੱਖਿਆ ਜੇ ਸਿੱਖਾਂ ਦਾ ਖੁਰਾ ਖੋਜ ਮਿਟੇਗਾ। ਸਿੱਖ ਇੱਕ ਮਜ਼ਾਕ ਦੇ ਪਾਤਰ ਬਣਨਗੇ, ਸਿੱਖਾਂ ਨੂੰ ਇਹ ਮਿਹਣੇ ਵਜਨ ਕਰਨਗੇ ਕਿ ਤੁਹਾਡੀ ਕੀ ਔਕਾਤ ਹੈ ਯਾਰ, ਤੁਸੀਂ ਕਿੱਧਰ ਲਈ ਲੜਨਾ ਯਾਰ, ਤੁਸੀਂ ਕਿਸ ਤੋਂ ਚਿੜਦੇ ਹੋ, ਤੁਸੀਂ ਕਿਉਂ ਛਾਲਾਂ ਮਾਰਦੇ ਹੋ, ਤੁਸੀਂ ਆਪਦੇ ਰੱਬ ਆਪਦੇ ਅੱਲਾ ਦੀ ਤੋਹੀਨ ਕਰਾ ਕੇ ਤੁਸੀਂ ਉਸੇ ਘਰ ਦੇ ਬੂਹੇ ਅੱਗੇ ਫੇਰ ਜਾ ਕੇ ਖਲੋਗੇ।
ਹੂੰ ਹੂੰ
ਮੌਤ ਇੱਕ ਦਿਨ ਆਉਣੀ ਹੀ ਆਉਣੀ ਹੈ, ਕਿਸ ਤੇ ਮੌਤ ਨਹੀਂ ਆਉਣੀ। ਫਿਰ ਆਪਦੇ ਅੱਲਾ ਦੀ, ਆਪਦੇ ਰੱਬ ਦੀ, ਆਪਦੇ ਖੁਦਾ ਦੀ ਇਸ ਤਰ੍ਹਾਂ ਇਨਸਲਟ ਕਰਾ ਕੇ ਭੰਗੜੇ ਪਾਉਣ ਵਾਲੀ ਉਹ ਜਿਹੜੀ ਇੱਕ ਬਰਾਦਰੀ ਹੈ, ਇੱਕ ਉਹ ਜਿਹੜੀ ਲੋਕ ਨੇ ਇਸ ਟਾਈਪ ਦੇ, ਉਹ ਦੁਨੀਆ ਤੇ ਬਾਹਲਾ ਚਿਰ ਨਹੀਂ ਰਹਿੰਦੇ ਹੁੰਦੇ। ਇਹ ਪ੍ਰਜਾਤੀਆਂ ਗੁਪਤ ਹੋ ਲੁਪਤ ਹੋ ਜਾਂਦੀਆਂ ਹੁੰਦੀਆਂ ਨੇ।
ਹੂੰ
ਕੋਈ ਵੀ ਕੌਮ ਓਨਾ ਚਿਰ ਜਿਉਂਦੀ ਹੈ ਜਿੰਨਾ ਚਿਰ ਉਹਦੇ 'ਚ ਅਣਖ ਹੁੰਦੀ ਹੈ। ਇੱਕ ਵੋਟਾਂ ਦੀ ਇੱਕ ਚੇਅਰਮੈਨੀ ਪਿੱਛੇ ਅਸੀਂ ਆਪਦਾ ਕਿਰਦਾਰ ਹੀ ਖਤਮ ਕਰ ਦਿੱਤਾ ਗਿਆ ਯਾਰ।
ਸਾਡੇ ਆਦਮੀ ਤਾਂ ਕਿੱਥੋਂ ਦੀ ਕਿੱਥੇ ਚੱਲੇ, ਕਿੱਥੋਂ ਤੱਕ ਉਹਨਾਂ ਨੇ ਬਦਲੇ ਲਏ, ਅੱਜ ਤੱਕ ਉਹ ਹਾਰੇ ਨਹੀਂ, ਡਰੇ ਨਹੀਂ ਕਿਸੇ ਗੱਲ ਤੋਂ, ਚਾਹੇ ਹਵਾਰਾ, ਚਾਹੇ ਜਥੇਦਾਰ ਤਾਰਾ, ਜਾਂ ਕਿੰਨੇ ਵੀ ਸਾਡੇ ਹੋਏ ਨੇ ਦਵਿੰਦਰਪਾਲ ਭੁੱਲਰ ਵਰਗੇ।
ਹੂੰ ਹੂੰ
ਪਰ ਯਾਰ ਇਸ ਤਰ੍ਹਾਂ ਥੋੜਾ ਹੁੰਦਾ ਹੁੰਦਾ। ਅੱਜ ਇੱਕ ਸ਼ਰਮਨਾਕ ਦਿਨ ਕਹੂੰਗਾ ਮੈਂ ਪੰਜਾਬ ਦੇ ਲਈ, ਪੰਜਾਬ ਦੇ ਸਿੱਖਾਂ ਦੇ ਲਈ। ਠੀਕ ਹੈ, ਸਦਾ ਸਮਾਂ ਨਹੀਂ ਰਹਿੰਦਾ ਹੁੰਦਾ। ਸ਼ਾਇਦ ਮੇਰੀ ਅੱਜ ਗੱਲ ਨੋਟ ਕਰ ਲੈਣ, ਦੋ ਹਜ਼ਾਰ ਸਤਾਈ 'ਚ ਨਹੀਂ ਜਿੱਤਣੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਪਰ ਅੱਜ ਤਾਂ ਰੌਲਾ ਪੈ ਰਿਹਾ ਕਿ ਡਾਇਨਾਸੌਰ ਵਾਪਸ ਆ ਗਏ ਜੀ, ਅਕਾਲੀ ਦਲ ਵਾਪਸ ਆ ਗਿਆ।
ਸਰ ਨਹੀਂ ਆਉਂਦੇ। ਦੋ ਹਜ਼ਾਰ ਸਤਾਈ ਤੀਕਰ ਭਾਈ ਅੰਮ੍ਰਿਤਪਾਲ ਦਾ ਆਉਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਆਵੇਗਾ ਪੰਜਾਬ 'ਚੋਂ।
ਅੰਮ੍ਰਿਤਪਾਲ ਤੇ ਸਰਕਾਰ ਨੇ ਪੱਖ ਰੱਖਿਆ ਕਿ ਪੰਦਰਾਂ ਜਣਿਆਂ ਦੇ ਕਤਲ ਦੀ ਸਾਜ਼ਿਸ਼ ਕੀਤੀ ਹੈ ਜੇਲ੍ਹ ਦੇ ਵਿੱਚ ਬੈਠ ਕੇ,
ਦੇਖੋ, ਇਹ ਗੱਲਾਂ ਤਾਂ ਇੱਕ ਬਣਾਈਆਂ ਗਈਆਂ ਨੇ, ਇਹਦਾ ਜੋ ਮਰਜ਼ੀ ਕਹਿ ਦਿਓ, ਮੈਂ ਤੁਹਾਡੇ ਬਾਰੇ ਕਹਿ ਦੇਣਾ ਤੁਸੀਂ ਦਸ ਬੰਦਿਆਂ ਨੂੰ ਮਾਰਨਾ, ਕਿਵੇਂ ਮੰਨਿਆ ਜਾਊਗਾ?
ਪਰ ਹਰੀਨੋ ਕਤਲ ਕੇਸ ਦੇ ਵਿੱਚ ਤਾਂ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਹੈਗਾ।
ਹਰੀ ਨਾਂ ਦੇ ਮਰਡਰ ਤੋਂ ਬਾਅਦ, ਚਲਾਨ ਪੇਸ਼ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਪੁੱਛ ਰਹੀ ਸੀ ਮੁਲਜ਼ਮਾਂ ਨੂੰ ਕਿ ਭਾਈ ਅੰਮ੍ਰਿਤਪਾਲ ਨੇ ਹਰੀ ਨਾਂ ਦਾ ਮਰਡਰ ਕੀਤਾ ਜਾਂ ਨਹੀਂ ਕੀਤਾ।
ਹੂੰ ਹੂੰ
ਚਲਾਨ ਪੇਸ਼ ਹੋ ਗਿਆ ਪਿਆ ਮੇਰੇ ਕੋਲ ਚੌਦਾਂ ਸੌ ਪੇਜ ਦਾ।
ਹੂੰ
ਪੁਲਿਸ ਅੱਜ ਵੀ ਪੁੱਛ ਰਹੀ ਹੈ ਕਿ ਉਸ ਕੇਸ ਦੇ ਵਿੱਚ ਅੰਮ੍ਰਿਤਪਾਲ ਦਾ ਕੀ ਲਿੰਕ ਹੈ। ਬਹੁਤ ਸ਼ਾਬਾਸ਼, ਚਲਾਨ ਪੇਸ਼ ਹੋ ਗਿਆ।
ਹੂੰ
ਪਰ ਇਹੀ ਪੁਲਿਸ, ਇਹੀ ਆ ਭਗਵੰਤ ਮਾਨ ਬਹਿਬਲ ਕਲਾਂ ਦਾ ਚਲਾਨ ਅਕਾਲੀਆਂ ਦੇ ਪ੍ਰਧਾਨ ਦੇ ਖਿਲਾਫ ਨਹੀਂ ਪੇਸ਼ ਕਰਦਾ, ਜਿਹਨੇ ਡਬਲ ਮਰਡਰ ਹੋਇਆ ਉਸ ਦੇ ਵਿੱਚ। ਕਾਰਨ ਕੀ ਹੈ? ਇਹ ਤੁਸੀਂ ਇਲੈਕਸ਼ਨ ਨਾ ਵੇਖੋ, ਇਹ ਸੈਟਿੰਗ ਹੈ,
ਪਰ ਉਹ ਸਟੇਜਾਂ ਤੋਂ ਤਾਂ ਇੰਨਾ ਭੰਡਦੇ ਆ ਮੁੱਖ ਮੰਤਰੀ ਸਾਹਿਬ।
ਸਾਰੇ ਇੱਕ ਡਰਾਮਾ ਹੈ। ਉਹਨਾਂ ਨੂੰ ਇਹ ਕਿਹਾ ਕਿ ਆਪਾਂ ਖੇਡਣਾ ਹੈ, ਆਪਾਂ ਚੋਰ ਸਿਪਾਹੀ ਖੇਡਣਾ ਹੈ, ਤੂੰ ਮੈਨੂੰ ਫੜੇਗਾ ਮੈਂ ਤੈਨੂੰ ਫੜਾਂਗਾ, ਇਹ ਤੋਂ ਬਾਅਦ ਆਪਾਂ ਕੁਝ ਨਹੀਂ ਕਰਨਾ।
ਹੂੰ ਮੁਕਤਸਰ ਆਉਂਦੇ ਆ ਉਹ, ਤਰਵੰਜਾ ਮਿੰਟ ਦਾ ਭਾਸ਼ਣ ਹੁੰਦਾ ਜਿਹਦੇ ਵਿੱਚ ਅੜਤਾਲੀ ਮਿੰਟ ਕਹਿੰਦੇ ਉਹ ਅਕਾਲੀ ਦਲ ਤੇ ਬੋਲ ਜਾਂਦੇ ਆ।
ਸਰ ਇੱਕ ਸਰ ਕਿਤੇ ਮੌਕਾ ਮਿਲ ਜੇ ਨਾ, ਇੱਕ ਸਵਾਲ ਪੁੱਛਿਆ ਜੇ ਕਿ ਦੋ ਹਜ਼ਾਰ ਤੇਈ ਇਕੱਤੀ ਮਾਰਚ ਤੱਕ ਤੁਸੀਂ ਬਹਿਬਲ ਕਲਾਂ ਦਾ ਚਲਾਨ ਪੇਸ਼ ਕਰਨਾ ਸੀ, ਕਿਉਂ ਨਹੀਂ ਕੀਤਾ, ਕਾਰਨ ਕੀ ਹੈ?
ਹੂੰ ਹੂੰ
ਉਹ ਮੈਨੂੰ ਹੀ ਧਾਲੀਵਾਲ ਕਹਿ ਕੇ ਗਿਆ ਸੀ ਮਿਨਿਸਟਰ ਇਹਨਾਂ ਦਾ, ਆਈ ਜੀ ਜਸਕਰਨ ਸਿੰਘ ਸੀ, ਮੈਨੂੰ ਗੱਡੀ 'ਚ ਬਿਠਾਇਆ ਸੀ ਕਿ ਠੀਕ ਹੈ ਵਕੀਲ ਸਾਹਿਬ, ਅਸੀਂ ਇਕੱਤੀ ਮਾਰਚ ਤੱਕ ਚਲਾਨ ਪੇਸ਼ ਕਰਾਂਗੇ, ਕਿਉਂਕਿ ਉੱਥੋਂ ਦਾ ਵਕੀਲ ਤਾਂ ਮੈਂ ਸੀ, ਮੇਰੇ ਨਾਲ ਹੀ ਗੱਲ ਹੋਈ ਹੈ।
ਹੂੰ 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 ਬਿਲਕੁਲ।
ਜੇ ਕਹਿੰਦੇ ਨੇ ਤਾਂ ਆਪਾਂ ਗੁਰਦੁਆਰੇ ਚਲੇ ਚੱਲਦੇ ਹਾਂ।
ਹੂੰ ਨਹੀਂ, ਔਨ ਰਿਕਾਰਡ ਹੈ ਜੀ, ਅਸੀਂ ਦੇਖਿਆ ਹੈਗਾ, ਅਸੀਂ ਵੀ ਉੱਥੇ ਮੌਜੂਦ ਰਹੇ ਹਾਂ।
ਹਾਂ, ਤੁਸੀਂ ਵੀ ਉੱਥੇ ਸੀ, ਇਹ ਸਾਰਾ ਕੁਝ ਹੋਇਆ।
ਹਾਂ, ਸਰਕਾਰ ਆਉਂਦੀ ਰਹੀ ਹੈ, ਸਰਕਾਰ ਨੇ ਵਾਅਦਾ ਕੀਤਾ ਸੀ ਮੋਰਚੇ ਤੇ ਆ ਕੇ।
ਮੈਂ ਮੈਂ ਹਮੇਸ਼ਾ ਮੈਂ ਲੁਕੋਇਆ ਨਹੀਂ ਜੀ, ਮੈਨੂੰ ਨਾ ਲੋਕਾਂ ਵਰਗਾ ਥੋੜਾ ਬੰਨਾ ਮੈਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਬਣਵਾ ਕੇ ਮੈਂ ਉਹਨਾਂ ਦੇ ਮਗਰ ਤੁਰ ਪਾਂ।
ਹੂੰ ਹੂੰ ਹੂੰ
ਮੈਂ ਡਟ ਕੇ ਕਹੂੰਗਾ ਕਿ ਚਲਾਨ ਪੇਸ਼ ਹੋਣਾ ਚਾਹੀਦਾ ਸੀ, ਦੋ ਬੰਦੇ ਮਰੇ ਨੇ, ਭਗਵੰਤ ਮਾਨ ਦੀ ਸਰਕਾਰ ਨੇ ਸੁਖਬੀਰ ਬਾਦਲ ਨੂੰ ਬਚਾਇਆ।
ਹੂੰ
ਆਹ ਤਾਂ ਨਿੱਕੇ ਮੋਟੇ ਡਰਾਮੇ ਨੇ ਜੀ, ਬਲਾਕ ਸੰਮਤੀ ਜਿੱਤ ਗਏ, ਖਾਸ ਗੱਲਾਂ ਨਹੀਂ ਹੁੰਦੀਆਂ, ਡਰਾਮੇ ਨੇ ਤਾਂ ਇਹਨਾਂ ਦੇ।
ਮਤਲਬ ਹਾਥੀ ਦੇ ਦੰਦ ਖਾਣ ਵਾਲੇ ਹੋਰ ਆ ਜੀ, ਦਿਖਾਉਣ ਵਾਲੇ ਹੋਰ ਆ।
ਬਿਲਕੁਲ ਬਿਲਕੁਲ ਸਪਸ਼ਟ ਹੈ, ਆਮ ਆਦਮੀ ਪਾਰਟੀ ਨੇ ਅਕਾਲੀਆਂ ਨੂੰ ਬਚਾਇਆ, ਜੱਜ ਕੇ ਬਚਾਇਆ,
ਅੰਡਰ ਦੀ ਅੰਡਰ ਦੀ ਟੇਬਲ ਆਮ ਆਦਮੀ ਪਾਰਟੀ ਤੇ ਸੁਖਬੀਰ ਸਿੰਘ ਬਾਦਲ, ਯਾਨੀ ਕਿ ਤੁਸੀਂ ਕਹਿੰਦੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਬਾਰੇ ਚਰਚਾ ਹੁੰਦੀ ਸੀ ਕਿ ਉਹ ਰਲ ਕੇ ਚੱਲਦੇ ਆ, ਉਵੇਂ ਅੱਜ ਭਗਵੰਤ ਮਾਨ ਤੇ ਸੁਖਬੀਰ ਸਿੰਘ ਬਾਦਲ ਰਲੇ ਹੋਏ ਆ।
ਹੁਣ ਵੀ ਰਲ ਕੇ ਚੱਲ ਰਹੇ ਨੇ। ਚਾਹੇ ਵਾਇਆ ਦਿੱਲੀ ਰਲੇ ਨੇ, ਕਿਵੇਂ ਰਲੇ ਨੇ, ਰਲੇ ਹੋਏ ਨੇ ਜੀ। ਇਹ ਮੈਂ ਤੈਨੂੰ ਦੱਸੀ ਜਾਣਾ, ਮੈਨੂੰ ਕਿਹਾ ਸੀ ਚਲਾਨ ਪੇਸ਼ ਕਰਾਂਗੇ, ਨਹੀਂ ਕੀਤਾ ਇਹਨਾਂ ਨੇ ਚਲਾਨ ਪੇਸ਼। ਮੈਂ ਕੁਲਦੀਪ ਧਾਲੀਵਾਲ ਦੀ ਕੋਠੀ 'ਚ ਵੀ ਦੋ ਵਾਰੀ ਗਿਆ, ਮੈਨੂੰ ਇਹਨੇ ਕਿਹਾ ਸੀ ਕਿ ਠੀਕ ਪੇਸ਼ ਕਰਾਉਂਗਾ ਮੈਂ।
ਹੂੰ ਹੂੰ
ਫਿਰ ਇਹਨੇ ਸਾਨੂੰ ਅੰਮ੍ਰਿਤਸਰ ਭੇਜਿਆ ਕਿ ਉੱਥੇ ਜਾ ਕੇ ਆਓ। ਉੱਥੇ ਮੈਂ ਤਿੰਨ ਚਾਰ ਵਾਰੀ ਧੱਕੇ ਉੱਥੇ ਖਾ ਕੇ ਆਇਆ, ਕਿਸੇ ਨੇ ਨਹੀਂ ਸੁਣੀ ਮੇਰੀ।
ਹੂੰ ਹੂੰ
ਕਿਉਂ ਝੂਠ ਮਾਰਾਂ ਮੈਂ? ਮੈਨੂੰ ਕੋਈ ਲਾਲਚ ਥੋੜਾ ਇੱਕ ਪਰਿਵਾਰ ਦੇ ਮਗਰ ਮੈਂ ਐਵੇਂ ਪੂਛ ਲੈ ਕੇ ਚੁੱਕ ਚੁੱਕ ਕੇ ਭੱਜੇ ਫਿਰਨਾ ਇਹਨਾਂ ਦੇ ਅੱਗੇ।
ਹੂੰ
ਮੈਂ ਸਿੱਧੀ ਗੱਲ ਕਹੂੰਗਾ ਕਿ ਮੈਂ ਅੰਮ੍ਰਿਤਸਰ ਵੀ ਧੱਕੇ ਖਾਦੇ ਨੇ ਸੁਖਰਾਜ ਹਰਾਂ ਨਾਲ, ਇੱਥੇ ਵੀ ਚੰਡੀਗੜ੍ਹ ਵੀ ਜਾਂਦਾ ਰਿਹਾ।
ਹੂੰ
ਇਹਨਾਂ ਨੇ ਕਾਰਾਂ 'ਚ ਬਹਾ ਕੇ ਵੀ ਕਿਹਾ ਚਲਾਨ ਪੇਸ਼ ਕਰਾਂਗੇ, ਨਹੀਂ ਪੇਸ਼ ਕੀਤਾ ਇਹਨਾਂ ਨੇ, ਜਾਣ ਬੁੱਝ ਕੇ ਨਹੀਂ ਕੀਤਾ ਇਹਨਾਂ ਨੇ। ਸੋ ਇੱਕ ਭਾਈ ਅੰਮ੍ਰਿਤਪਾਲ ਦੀ ਜਿਹੜੀ ਹੈ ਨਾ ਤਸਵੀਰ ਡਰਾਵੇ ਵੈਰੀ ਨੂੰ, ਉਹ ਸੰਤਾਂ ਦੇ ਲਫ਼ਜ਼ ਹੈ।
ਹੂੰ
ਪਰ ਕੱਲ ਇੱਕ ਜਿਹੜਾ ਉਹਨਾਂ ਦੇ ਸੰਤਾਂ ਤੋਂ ਬਹੁਤ ਕਰੈਕਟਰ ਪਿੱਛੇ, ਮੈਂ ਕਹੂੰਗਾ ਸੰਤਾਂ ਦੀ ਬਰਾਬਰੀ ਨਹੀਂ ਕਰ ਸਕਦੇ ਅਸੀਂ, ਪਰ ਉਹੀ ਹੀ ਉਸ ਟਾਈਪ ਦੀ ਫੋਟੋ ਦਿੱਸੀ ਕੱਲ।
ਹੂੰ ਹੂੰ
ਉਸ ਤੋਂ ਬਾਅਦ ਜੜ੍ਹਾਂ ਹਿੱਲ ਗਈਆਂ।
ਪਰ ਉਹਨਾਂ ਦਾ ਨਾਲ ਇਹ ਵੀ ਇਹ ਵੀ ਮਜ਼ਾਕ ਉਡਾਇਆ ਜਾ ਰਿਹਾ, ਕਹਿੰਦੇ ਦੇਖੋ ਕਿਵੇਂ ਡਰਿਆ ਸਹਿਮਿਆ ਬੈਠਾ, ਮੁਰਝਾਇਆ ਬੈਠਾ। ਇੱਕ ਭਾਈ ਜਗਤਾਰ ਸਿੰਘ ਹਵਾਰਾ ਦੀ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਬਰੋਬਰ ਲਗਾ ਕੇ ਇੱਕ ਪਾਸੇ ਭਾਈ amritpal singh ਦੀ ਤਸਵੀਰ ਲਾ ਕੇ ਵਾਇਰਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਗੱਲ ਕਰ ਰਹੇ ਆ ਵੀਡੀਓ ਕਾਲ ਦੇ ਉੱਤੇ ਤੇ ਉਹ ਬੜਾ ਖੁਸ਼ ਚਿਹਰੇ ਦੇ ਵਿੱਚ ਆ, ਮੁਸਕਰਾ ਰਹੇ, ਤੇ ਇੱਕ ਪਾਸੇ ਭਾਈ amritpal singh ਆ, ਕਹਿੰਦੇ ਆਹ ਦੇਖੋ ਅਸਲੀ ਯੋਧੇ, ਅਸਲੀ ਜਥੇਦਾਰ ਇਹੋ ਜਿਹੇ ਹੁੰਦੇ ਆ।
ਨਹੀਂ, ਮੈਂ ਦੇਖੋ ਭਾਈ ਹਵਾਰੇ ਨਾਲ ਕੰਪੇਅਰ ਕਰਨਾ, ਭਾਈ ਜਗਤਾਰ ਸਿੰਘ ਤਾਰੇ ਨਾਲ ਕਰਨਾ, ਭਾਈ ਦਵਿੰਦਰ ਸਿੰਘ ਭੁੱਲਰ ਨਾਲ ਕਰਨਾ, ਇਹ ਗੱਲਾਂ ਡਿਫਰੈਂਟ ਨੇ।
ਹੂੰ ਹੂੰ
ਜਿਵੇਂ ਅਸੀਂ ਹੁਣ ਕਹੀਏ ਕਰਤਾਰ ਸਿੰਘ ਸਰਾਭਾ ਨਾਲੋਂ ਤੇ ਕੰਪੇਅਰ ਕਰੀਏ ਸ਼ਹੀਦ ਊਧਮ ਸਿੰਘ ਨਾਲੋਂ, ਇਹ ਸਾਡੀ ਬੇਵਕੂਫੀ ਹੋਊ।
ਹੂੰ
ਹਰ ਬੰਦੇ ਦਾ ਇੱਕ ਅਲੱਗ ਨਜ਼ਰੀਆ ਹੁੰਦਾ ਹੈ, ਹਰ ਬੰਦੇ ਦਾ ਇੱਕ ਅਲੱਗ ਸਟੇਟਸ ਹੁੰਦਾ ਹੈ, ਹਰ ਇੱਕ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਤਾਂ ਉਸ ਦੇ ਵਿੱਚ ਕੀ ਹੈ ਕਿ ਤਿੰਨ ਸਾਲ ਤੋਂ ਬਾਅਦ ਇੱਕ ਆਦਮੀ ਫਸਟ ਟਾਈਮ ਤੇ ਚੀਫ ਜਸਟਿਸ ਦੇ ਨਾਲ ਗੱਲ ਕਰ ਰਿਹਾ ਹੈ, ਸਮਝ ਗਏ?
ਹੂੰ
ਚਾਹੇ ਮੈਂ ਕਿੱਡਾ ਵੀ, ਹੁਣ ਮੈਂ ਇੱਕ ਸੈਸ਼ਨ ਕੋਰਟ ਦਾ ਐਡਵੋਕੇਟ ਹਾਂ, ਤੁਸੀਂ ਮੈਨੂੰ ਕੱਲ ਕਹਿ ਦੇ ਮੈਂ ਹਾਈ ਕੋਰਟ ਯਕਦਮ ਗੱਲ ਕਰਨਾ, ਤੇ ਮੇਰਾ ਜਿਹੜਾ ਇੱਕ ਵਾਰੀ ਮੇਰੀਆਂ ਜਿਹੜੇ ਵਰਡਿੰਗ ਹੈ, ਮੇਰਾ ਚਿਹਰਾ ਜਿਹੜਾ ਉਹ ਹੋਰ ਤਰ੍ਹਾਂ ਦਾ ਹੋ ਜਾਏਗਾ, ਮੈਂ ਨਰਵਸ ਹੋਊਂਗਾ।
ਨਰਵਸ ਹੋ ਜਾਓਗੇ।
ਕਾਰਨ ਕਿ ਚੀਫ ਜਸਟਿਸ ਨਾਲ ਗੱਲ ਕਰਨੀ, ਮੈਂ ਲੋਅਰ ਕੋਰਟ 'ਚ ਕੇਸ ਦੀ ਬਹਿਸ ਕਰਦਾ ਡਿਫਰੈਂਟ ਹੈ, ਪਰ ਯਕਦਮ ਤੁਸੀਂ ਮੈਨੂੰ ਕਹੋ ਹਾਈ ਕੋਰਟ ਕਰਦੇ, ਸੁਪਰੀਮ ਕੋਰਟ ਕਰਦੇ, ਮੈਂ ਨਹੀਂ ਕਰ ਸਕਣੀ। ਉਹ ਫੇਰ ਵੀ ਆਦਮੀ ਕਿੰਨੇ ਕੌਨਫੀਡੈਂਸ ਦੇ ਨਾਲ ਉੱਥੇ ਗੱਲ ਕਰ ਰਿਹਾ ਹੈ।
ਹੂੰ
ਫਿਰ ਤਿੰਨ ਸਾਲ ਤੋਂ ਤੁਸੀਂ ਹੁਣ ਰਿਪੋਰਟਰ ਹੋ, ਤੁਹਾਡਾ ਛੇ ਮਹੀਨੇ ਲਈ ਆਪਾਂ ਕੈਮਰਾ ਪਾਸੇ ਕਰ ਦਿੰਦੇ ਆ, ਛੇ ਮਹੀਨੇ ਇੱਕ ਦਿਨ ਦੇ ਬਾਅਦ ਇੰਟਰਵਿਊ ਕਰਕੇ ਦੇਖਿਆ ਜੀ, ਤੁਹਾਡੇ ਆਪ ਦੇ ਲਫ਼ਜ਼ ਜਿਹੜੇ ਉਹ ਸੈੱਟ ਨਹੀਂ ਆਉਣੇ, ਤੁਹਾਨੂੰ ਹਾਵ ਭਾਵ ਚਿਹਰੇ ਦੇ ਖਤਮ ਹੋ ਜਾਣਗੇ।
ਹੂੰ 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 ਬਿਲਕੁਲ।
ਤੁਹਾਨੂੰ ਇੱਕ ਪਰਿਵਾਰ ਤੋਂ ਪੱਚੀ ਸੌ ਕਿਲੋਮੀਟਰ ਪਾਸੇ ਸੁੱਟਿਆ ਗਿਆ, ਤੁਹਾਡੇ ਉੱਤੇ ਕੇਸਾਂ ਦੀ ਲੜੀ ਲਾ ਦਿੱਤੀ ਗਈ, ਐਮਪੀ ਜਿੱਤਣ ਤੋਂ ਬਾਅਦ ਤੁਹਾਨੂੰ ਡੀਫੇਮ ਕੀਤਾ ਗਿਆ, ਤੁਹਾਡੇ ਕਿਤੇ ਕੁੜੀਆਂ ਨਾਲ ਰਿਲੇਸ਼ਨ ਦੱਸ ਦਿੰਦੇ ਨੇ, ਕਿਤੇ ਤੁਹਾਨੂੰ ਇਹ ਕਤਲ ਕਾਤਲ ਬਣਾ ਦਿੰਦੇ ਨੇ, ਕਿਤੇ ਤੁਹਾਨੂੰ ਕਹਿੰਦੇ ਨੇ ਕਿ ਮਾਲਖਾਨੇ ਤੇ ਹਮਲਾ ਕਰਤਾ ਅਜਨਾਲੇ ਥਾਣੇ ਦੇ।
ਹੂੰ ਸਹੀ ਹੈ। ਹੂੰ ਹੂੰ
ਤਾਂ ਇੱਕ ਕਰੈਕਟਰ ਨੂੰ ਖਤਮ ਕਰਨ ਦੇ ਕੋਈ ਕੀ ਕੁਛ ਹੈ। ਉਹਦੇ ਵਿਆਹ ਨੂੰ ਇੱਕ ਮਹੀਨਾ ਵੀ ਨਹੀਂ ਹੁੰਦਾ ਤੇ ਵੇਖੋ ਉਹਨੂੰ ਜੇਲ੍ਹ ਸੁੱਟ ਦਿੱਤਾ ਜਾਂਦਾ ਹੈ। ਤੇ ਤੇਰੇ ਤੋਂ ਉਹ ਬੰਦੇ ਤਾਂ ਫੜੇ ਹੀ ਨਹੀਂ ਗਏ, ਮੈਂ ਕਹਿੰਦਾ ਬਹਿਬਲ ਕਲਾਂ ਵਾਲੇ ਜਿੱਥੇ ਸਿੱਖ ਰੋਂਦੇ ਰਹੇ, ਗੋਲੀਆਂ ਮਾਰ ਦਿੱਤੀਆਂ ਗਈਆਂ।
ਹੂੰ
ਤੁਸੀਂ ਜੋ ਇੱਥੋਂ ਦੇ ਮਰਡਰ ਨੂੰ ਕਹਿੰਦੇ ਹੋ ਤੇ ਬਹਿਬਲ ਕਲਾਂ ਮਰਡਰ ਨਹੀਂ ਹੋਏ?
ਹੂੰ ਪਰ ਖਾਰਾ ਸਾਹਿਬ, ਤੁਸੀਂ ਤੁਸੀਂ ਗੱਲ ਕਰਦੇ ਹੋ ਕਿ ਅੰਮ੍ਰਿਤਪਾਲ ਬਾਹਰ ਆਉਣ, ਹਨਾ, ਅੰਮ੍ਰਿਤਪਾਲ ਦਾ ਪਰਿਵਾਰ ਵੀ ਗੱਲ ਕਰਦਾ, ਉਹ ਵੀ ਆਪਦਾ ਕੇਸ ਜੱਜਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਮੈਨੂੰ ਸੈਸ਼ਨ 'ਚ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ।
ਉੱਥੇ ਮਰਡਰ ਨਹੀਂ ਹੋਏ?
ਵਿਰਸਾ ਸਿੰਘ ਵਲਟੋਹਾ ਇਹ ਗੱਲ ਕਹਿ ਦਿੰਦੇ, ਕਹਿੰਦੇ ਅਸੀਂ ਵੀ ਜੇਲ੍ਹਾਂ ਕੱਟੀਆਂ, ਸਾਡੇ ਤੇ ਵੀ ਐਨ ਐਸ ਏ ਰਹੀ ਆ, ਪੰਜ ਪੰਜ ਸਾਲ ਤੱਕ ਅਸੀਂ ਜੇਲ੍ਹਾਂ ਦੇ ਵਿੱਚ ਰਹੇ ਆ, ਪਰ ਅਸੀਂ ਤਾਂ ਕਦੇ ਵੀ ਐਂ ਦਹਾੜਾਂ ਨਹੀਂ ਮਾਰੀਆਂ, ਨਾਲੇ ਸਾਡੇ ਟਾਈਮ ਤਾਂ ਜੇਲ੍ਹ ਕੱਟਣੀ ਉਹ ਇਦੋਂ ਵੀ ਵੱਧ ਔਖੀ ਸੀਗੀ।
ਦੇਖੋ, ਗੱਲ ਨਹੀਂ ਹੈ, ਪਹਿਲੀ ਗੱਲ ਤਾਂ ਕੋਈ ਦਹਾੜ ਮਾਰੀ ਨਹੀਂ।
ਹੂੰ
ਹੁਣ ਇੱਕ ਜਿਹੜਾ ਫੰਡਾਮੈਂਟਲ ਰਾਈਟ ਹੈ, ਜੇ ਮੈਂ ਸਾਰੇ ਲੋਕਾਂ ਨੂੰ ਜਵਾਬ ਦੇਵਾਂ, ਬੇਲਾਂ ਸਾਰਿਆਂ ਨੇ ਲਾਈਆਂ ਸੀ, ਕੋਰਟ 'ਚ ਕੇਸ ਸਾਰਿਆਂ ਨੇ ਲੜੇ ਨੇ, ਬਰੀ ਹੋਣ ਤੇ ਸਾਰੇ ਲੱਡੂ ਵੰਡਦੇ ਰਹੇ ਨੇ।
ਹੂੰ ਹੂੰ ਹੂੰ
ਮੇਰੀ ਗੱਲ ਫੋਲੋ ਕਰਕੇ ਨਾ, ਜਾਂ ਤਾਂ ਕਹੋ ਕਿ ਕਿਸੇ ਨੇ ਪ੍ਰੋਸੀਜਰ ਅਡਾਪਟ ਹੀ ਨਹੀਂ ਕੀਤਾ ਕਿਸੇ ਪੰਜਾਬ 'ਚ ਕਿਸੇ ਸਿੱਖ ਨੇ।
ਹੂੰ
ਬੇਲਾਂ ਲੱਗੀਆਂ, ਚਲਾਨ ਪੇਸ਼ ਹੋਏ, ਐਵੀਡੈਂਸ ਹੋਈ, ਸਾਰਾ ਦਾ ਪ੍ਰੋਸੀਜਰ ਆਇਆ ਹਰ ਕੇਸ ਦੇ ਵਿੱਚ, ਹਰ ਬੰਦੇ ਦੇ ਖਿਲਾਫ ਆਇਆ ਇਹ।
ਜੀ।
ਜਦੋਂ ਕੋਈ ਬੰਦਾ ਬਰੀ ਹੋਇਆ ਕੋਈ ਵੀ ਜਥੇਬੰਦੀ ਦਾ, ਉਹਨੇ ਲੱਡੂ ਵੀ ਵੰਡੇ।
ਹੂੰ ਹੂੰ
ਉਹ ਮੇਰੇ ਕੋਲ ਵੀ ਕੇਸ ਮੈਂ ਲੜੇ ਨੇ, ਬੜਾ ਜ਼ੋਰ ਸ਼ੋਰ ਨਾਲ ਹੋਇਆ। ਸੋ ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ, ਹਰ ਬੰਦੇ ਦਾ ਇੱਕ ਨਜ਼ਰੀਆ ਅਲੱਗ ਹੈ, ਪਰ ਇੱਕ ਸੋਚਣ ਵਾਲੀ ਗੱਲ ਹੈ ਕਿ ਯਾਰ ਤੁਹਾਡੇ ਤੋਂ ਉਸ ਬੰਦੇ ਦਾ ਚਿਹਰਾ ਕਿੰਨਾ ਵੱਡਾ ਹੈ।
ਹੂੰ
ਉਹ ਬੰਦਾ ਅੰਦਰ ਹੈ, ਦੋ ਲੱਖ ਵੋਟ ਪੈਂਦੀ ਹੈ ਉਹਨੂੰ। ਅੱਜ ਵੀ ਉਹਨੂੰ ਤੁਸੀਂ ਪੰਜਾਬ 'ਚ ਇੱਕ ਚੱਕਰ ਕਢਾ ਦਿਓ ਸਾਰੇ ਪੰਜਾਬ ਦਾ, ਮੈਂ ਕਹਿੰਦਾ ਹੁੰਦਾ ਪਠਾਨਕੋਟ ਤੋਂ ਲੈ ਕੇ ਸਰਦੂਲਗੜ੍ਹ ਲੈ ਜਾਓ ਤੇ ਚਾਰ ਪ੍ਰਧਾਨ ਪੰਜ ਤੁਹਾਡੇ ਬਣਾ ਦਿਓ ਅੱਡ ਅੱਡ ਪਾਰਟੀਆਂ ਦੇ, ਅੱਧੇ ਘੰਟੇ ਪੌਣੇ ਘੰਟੇ ਬਾਅਦ ਉਹਨਾਂ ਨਾਲ ਗੱਲ ਕਰਕੇ ਵੇਖ ਲਓ ਤੁਹਾਡਾ ਕੀ ਹਾਲ ਬਣੂਗਾ। ਤੁਹਾਨੂੰ ਤਾਂ ਗੱਲ ਹੀ ਨਹੀਂ ਕੋਈ ਆਉਂਦੀ, ਕੀ ਗੱਲ ਕਰੋਗੇ?
ਹੂੰ
ਇੱਕ ਸਿੰਗਲ ਵਰਡ ਵੀ ਨਹੀਂ ਪੰਜਾਬ ਬਾਰੇ ਬੋਲਣਾ।
ਹੂੰ
ਹਰ ਚੀਜ਼ ਦਾ ਸੌਦਾ ਕੀਤਾ ਤੁਹਾਡੇ ਪ੍ਰਧਾਨਾਂ ਨੇ, ਜਿੰਨੇ ਵੀ ਪ੍ਰਧਾਨ ਨੇ, ਪੈਸਾ ਕਮਾਇਆ, ਪੰਜਾਬ ਲੁਟਾਇਆ, ਆਪਦੇ ਪਰਿਵਾਰਾਂ ਨੂੰ ਮਿਨਿਸਟਰ ਬਣਾਇਆ, ਆਹੀ ਕੀਤਾ। ਉਹ ਤਾਂ ਸਾਡੇ ਵਰਗੇ ਚਗਲ ਬੰਦੇ ਨੇ ਜਿਹੜੇ ਪਿੱਛੇ ਝੰਡੀਆਂ ਚੁੱਕੀ ਫਿਰਦੇ ਆ ਅਸੀਂ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ।
ਹੂੰ
ਸੋ ਇੱਕ ਮੈਂ ਕਹੂੰਗਾ ਇੱਕ ਬੰਦੇ ਦਾ ਬੜਾ ਵਧੀਆ ਕੰਮ ਹੈ, ਉਹ ਅੱਗੇ ਚੱਲੂਗਾ। ਜਿੱਦਣ ਬਾਹਰ ਆ ਗਿਆ, ਤੁਸੀਂ ਵੇਖਿਆ ਜੇ ਕਿਵੇਂ ਇੱਥੇ ਪੰਜਾਬ ਦੇ ਜਿੰਨ ਕਿਵੇਂ ਲੋਕ ਉਹਦੇ ਮਗਰ ਲੱਗਦੇ ਨੇ, ਕਿਵੇਂ ਲੋਕ ਉਹਨੂੰ ਵੋਟ ਪਾਉਂਦੇ ਨੇ। ਇਹ ਤਾਂ ਇੱਕ ਹਊਆ ਬਣਾਇਆ ਨਾ ਜੀ, ਉਹ ਆ ਜਾਊਗਾ ਜੀ, ਡਕੈਤ ਹੈ ਜੀ, ਗੈਂਗਸਟਰ ਹੈ ਜੀ, ਉਹ ਤਾਂ ਅੱਤਵਾਦੀ ਹੈ, ਵੱਖਵਾਦੀ ਹੈ।
ਹੂੰ
ਇਹ ਤਾਂ ਸਾਡੀਆਂ ਗੱਲਾਂ ਨੇ ਨਾ।
ਹੂੰ
ਚਾਰ ਮਹੀਨੇ ਚ ਉਹਨੇ ਕਿੰਨੇ ਕੁ ਬੰਦੇ ਮਾਰੇ ਸੀ ਪੰਜਾਬ 'ਚ? ਚਾਰ ਕੁ ਮਹੀਨੇ ਬਾਹਰ ਹੀ ਰਿਹਾ, ਚਾਰ ਮਹੀਨੇ 'ਚ ਉਹਨੇ ਨੁਕਸਾਨ ਕੀ ਕੀਤਾ ਪੰਜਾਬ ਦਾ?
ਹੂੰ ਜੀ।
ਕੁਛ ਵੀ ਨਹੀਂ। ਮੈਂ ਕਹਿੰਦਾ ਨਾ ਤੁਹਾਨੂੰ ਇਹਨਾਂ ਗੁੱਸਾ ਲੱਗਦਾ ਹੈ ਕਿ ਉਹਨੇ ਅਜਨਾਲੇ ਥਾਣੇ ਹਮਲਾ ਕੀਤਾ, ਤੁਸੀਂ ਕਹਿੰਦੇ ਹੋ ਅਸੀਂ ਉਹਨੂੰ ਬਾਹਰ ਨਹੀਂ ਆਉਣ ਦੇਣਾ, ਤੇ ਬਹਿਬਲ ਕਲਾਂ ਦੋ ਬੰਦੇ ਮਾਰੇ, ਤੁਸੀਂ ਕੀ ਕਰ ਲਿਆ ਉੱਥੇ?
ਹੂੰ
ਤੁਹਾਡੇ ਏਡੀਜੀਪੀ ਨੇ ਤੁਹਾਡੇ ਕਹਿਣ ਤੇ ਚਲਾਨ ਪੇਸ਼ ਨਹੀਂ ਕੀਤਾ।
ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਵਿਧਾਇਕ ਜਿਨ੍ਹਾਂ ਨੂੰ ਉਹ ਲੈ ਕੇ ਆਏ ਸੀ ਕਿ ਅਸੀਂ ਰਿਪੋਰਟ ਲਾਗੂ ਕਰਾਂਗੇ, ਇਹਨਾਂ ਦੇ ਹੱਥ 'ਚ ਫੜਾ ਦਾਂਗੇ, ਉਹ ਵਿਚਾਰੇ ਚਾਰ ਸਾਢੇ ਚਾਰ ਸਾਲਾਂ ਤੋਂ ਰੌਲਾ ਪਾ ਰਹੇ ਆ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ।
ਮਹਾਰਾਜ, ਕੇਸ ਟਰਾਂਸਫਰ ਹੋ ਗਏ ਪੰਜਾਬ ਚੋਂ।
ਹੂੰ
ਉਹ ਤਾਂ ਅਸੀਂ ਰਿਕੁਐਸਟ ਕੀਤੀ ਫੂਲਕਾ ਸਾਹਿਬ ਨੂੰ, ਜਿਨ੍ਹਾਂ ਨੇ ਫ੍ਰੀ ਆਫ ਕਾਸਟ ਕੇਸ ਲੜਤੇ, ਪੰਜਾਬ ਸਰਕਾਰ ਨੇ ਤਾਂ ਕੇਸ ਹੀ ਟਰਾਂਸਫਰ ਕਰਾਤੇ।
ਹੂੰ
ਹੁਣ ਸੁਣੋ, ਅਸੀਂ ਇੱਥੇ ਵੀ ਇਹ ਪਲੀ ਦਿੱਤੀ ਸੀ, ਕਿ ਪ੍ਰੇਮੀਆਂ ਨੇ ਕੇਸ ਟ੍ਰਾਂਸਫਰ ਕਰਨੇ ਦੇਤੇ ਕਿ ਸਾਡੇ ਪੰਜਾਬ ਤੋਂ ਬਾਹਰ ਕੇਸ ਚਲੇ ਜਾਣ।
ਹੂੰ।
ਅਸੀਂ ਪਿੱਟੇ, ਮੈਂ ਇੰਟਰਵਿਊ 'ਚ ਕਿਹਾ ਛੇ ਮਹੀਨੇ ਸਾਲ ਪਹਿਲੋਂ, ਜਦੋਂ ਪ੍ਰੇਮੀ ਪੰਜਾਬ 'ਚ ਵਰਕ ਕਰਦੇ ਨੇ, ਪੰਜਾਬ 'ਚ ਇਹਨਾਂ ਦੀ ਰਿਹਾਇਸ਼ ਹੈ, ਤੇ ਜਦੋਂ ਕੇਸ ਲੜਦੇ ਨੇ ਉਦੋਂ ਡਰ ਕਿਉਂ?
ਹੂੰ।
ਜਾਂ ਤਾਂ ਇਹਨਾਂ ਰਿਹਾਇਸ਼ ਬਦਲ ਗਈ ਇਹਨਾਂ ਨੇ ਬਿਜ਼ਨਸ ਪੰਜਾਬ ਤੋਂ ਬਾਹਰ ਕਰ ਲਿਆ।
ਜੀ,
ਇਹ ਕੀ ਸੈਟਿੰਗ ਹੋਈ ਹੈ ਕਿ ਪੰਜਾਬ ਤੋਂ ਬਾਹਰ ਕੇਸ ਲੈ ਕੇ ਜਾਵਾਂਗੇ ਅਸੀਂ ਤੇ ਸਾਡੀ ਸਟੇਟ ਬੋਲ ਨਹੀਂ ਰਹੀ? ਕਾਰਨ ਕੀ ਹੈ? ਵਿੱਚ ਇਹਦੇ ਅਕਾਲੀਆਂ ਦਾ ਪ੍ਰਧਾਨ ਵੀ ਆਉਂਦਾ ਹੈ।
ਹੂੰ।
ਉਹ ਬੜੀ ਇੱਕ ਉਲਝਣ ਵਾਲੀ ਤੇ ਗੁੰਝਲਦਾਰ ਚੀਜ਼ ਹੈ। ਡੇਰਾ ਪ੍ਰੇਮੀਆਂ ਨੂੰ ਸਜ਼ਾ ਹੁੰਦੀ ਹੈ ਤਾਂ ਉਸ ਦੇ ਵਿੱਚ ਉਹਨਾਂ ਨੇ ਕਿਹਾ ਹੋਣਾ ਹੈ ਕਿ ਸਾਨੂੰ ਤੂੰ ਬਚਾ, ਕਿਵੇਂ ਮਰਜ਼ੀ ਬਚਾ।
ਹੂੰ।
ਦੇਖੋ, ਦੋ ਸਿੱਖ ਕੁੱਟੇ ਸੀ ਅਕਾਲੀਆਂ ਨੇ, ਕਿੰਨੇ ਕਟਾਏ ਸੀ ਆਪਦੀ ਸਰਕਾਰ 'ਚ, ਕੀ ਹਾਲ ਸੀ ਉਹਨਾਂ ਮੁੰਡਿਆਂ ਦਾ, ਤੇ ਪ੍ਰੇਮੀ ਸ਼ਰੇਆਮ ਨਿਕਲੇ ਸੀ।
ਹੂੰ।
ਮਹਾਰਾਜ, ਸਾਡੇ ਵਕੀਲਾਂ ਤੋਂ ਮਾਫੀਆਂ ਮੰਗਾਈਆਂ ਕਚਹਿਰੀਆਂ ਦੇ ਅੰਦਰ ਡੇਰਾ ਪ੍ਰੇਮੀਆਂ ਨੇ। ਇਹ ਤਾਂ ਰੱਬ ਕਰੇ ਜਿੱਤਣ ਨਾ, ਇਹ ਜਿੱਤਦੇ ਨੇ ਤਾਂ ਡੇਰਾ ਪ੍ਰੇਮੀ ਰਾਮ ਰਹੀਮ ਪੰਜਾਬ ਚ ਆ ਕੇ ਤਬਾਹੀ ਮਚਾ ਦੇਗਾ ਸਾਡੇ ਉਲਟ। ਇਹ ਉਹ ਲੋਕ ਨੇ, ਅਗਰ ਕਿਤੇ ਬਾਈ ਚਾਂਸ ਇਹ ਸਰਕਾਰ ਅਕਾਲੀ ਆਉਂਦੇ ਨੇ ਤਾਂ ਸਾਡੇ ਹਾਲਾਤ ਏਡੇ ਮਾੜੇ ਹੋ ਜਾਣਗੇ ਪੰਜਾਬ ਦੇ ਅੰਦਰ, ਸਮਝ ਲਓ ਪੰਜਾਬ ਦਾ ਮੁੱਖ ਮੰਤਰੀ ਰਾਮ ਰਹੀਮ ਬਣੇਗਾ। ਹੋਰ ਸਾਡੇ ਪਿੱਛੇ ਕੀ ਰਹਿ ਜਾਏਗਾ? ਮੂੰਹ ਤੇ ਛਿੱਤਰ ਮਾਰੇ ਕਰੇਗਾ, ਗੁਰੂਆਂ ਦੀ ਬੇਅਦਬੀ ਕਰੇ ਕਰੇਗਾ, ਕੀ ਸਾਡੇ ਪੱਲੇ ਹੈ? ਸੋ ਮੈਂ ਕਹੂੰਗਾ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ। ਇੱਕ ਭਾਈ ਅੰਮ੍ਰਿਤਪਾਲ ਦੇ ਲਈ ਜੱਜ ਕੇ ਇੱਕ ਸਾਨੂੰ ਜਿਹੜਾ ਸਪੋਰਟ ਦੀ ਲੋੜ ਹੈ ਤੇ ਸਾਨੂੰ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੀ ਮਦਦ ਕਰਨੀ ਹੀ ਚਾਹੀਦੀ।
ਜੀ, ਬਹੁਤ ਸ਼ੁਕਰੀਆ ਖਾਰਾ ਸਾਹਿਬ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।